ਕਿੰਨੀ ਹੈ ਜੀ ਤੁਹਾਡੀ?
ਉਮਰ ਆਪਣੀ ਹੈਗੀ ਚਾਲੀ ਸਾਲ ਜੀ।
ਚਾਲੀ ਸਾਲ।
ਹੂੰ।
ਤੇ ਕੰਮ ਕੀ ਕਰਦੇ ਹੋ ਜੀ?
ਕੰਮ ਆਪਾਂ ਖੇਤੀ ਦਾ ਕਰਦੇ ਹਾਂ ਜੀ।
ਖੇਤੀ ਦਾ।
ਹੂੰ।
ਤੇ ਅੱਛਾ, ਜ਼ਮੀਨ ਕਿੰਨੀ ਹੈ ਜੀ ਤੁਹਾਡੇ?
ਇਕੱਲਾ ਹੀ ਰਹਿੰਦਾ ਜੀ ਮੈਂ।
ਇਕੱਲੇ ਹੀ ਰਹਿੰਦੇ ਹੋ?
ਹਾਂ, ਇਕੱਲਾ ਹੀ।
ਇਕੱਲੇ ਰਹਿਣਾ ਜੀ ਬੜਾ ਔਖਾ ਹੋ ਜਾਂਦਾ, ਕਿਉਂਕਿ ਸਾਰੇ ਹੀ ਆਪਾਂ ਦੇਖਦੇ ਹਾਂ ਆਸ-ਪਾਸ ਹਨਾ, ਪਰਿਵਾਰਾਂ ਦੇ ਵਿੱਚ ਸਾਰੇ ਲੋਕ ਰਹਿੰਦੇ ਹਨਾ, ਤੇ ਤੁਸੀਂ ਇਸ ਤਰੀਕੇ ਦੇ ਨਾਲ ਜੇ ਇਕੱਲੇ ਰਹਿੰਦੇ ਹੋ ਤਾਂ ਬਹੁਤ ਔਖਾ ਹੁੰਦਾ ਹੋਣਾ ਜੀ ਤੁਹਾਨੂੰ।
ਹਾਂਜੀ ਹਾਂ ਹਾਂ ਸਹੀ ਗੱਲ ਹੈ ਜੀ। ਹੂੰ ਹੂੰ ਔਖਾ ਤਾਂ ਹੈਗਾ ਜੀ ਬਹੁਤ। ਵੀ ਮਾਂ ਪਿਓ ਹੁੰਦਾ ਨਾ ਮੇਰਾ, ਫਿਰ ਉਹ ਤਾਂ ਗੌਰ ਕਰ ਲੈਂਦੇ, ਹੁਣ ਨੂੰ ਮੈਂ ਜਵਾਕਾਂ ਨੇ ਲੈਣਾ ਹੁੰਦਾ ਹਨਾ।
ਹੂੰ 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 ਸਹੀ ਹੈ, ਸਹੀ ਹੈ ਜੀ, ਬਿਲਕੁਲ ਜੀ।
ਤੇ ਹੁਣ ਕਿੱਥੇ ਇਕੱਲਿਆਂ ਦਾ ਔਖਾ ਹੀ, ਬਹੁਤ ਔਖਾ ਯਾਰ।
ਹਾਂ। ਅੱਛਾ, ਕਿੱਦਾਂ ਦੀ ਕੁੜੀ ਚਾਹੁੰਦੇ ਹੋ ਤੁਸੀਂ? ਕਿੱਦਾਂ ਦੀ ਹਮਸਫਰ, ਕਿੱਦਾਂ ਦਾ ਜੀਵਨ ਸਾਥੀ ਚਾਹੁੰਦੇ ਹੋ?
ਕੁੜੀ ਵਾਲੀ ਆਪਾਂ ਨੂੰ ਵੀ ਉਹੋ ਜਿਹੀ ਹੋਵੇ ਕੰਮ ਵਾਲੀ, ਚੰਗਾ ਕੰਮ ਵਾਲੀ ਹੋਵੇ ਤੇ ਆਪਣਾ ਵੀ ਇੱਜ਼ਤ ਮਾਣ ਕਰੇ ਸਾਰਿਆਂ ਦਾ ਆਉਣ ਦਾ, ਤੇ ਚੰਗਾ ਸਮਝੇ ਸਾਰਿਆਂ ਨੂੰ, ਤੇ ਆਪਦਾ ਕੰਮ ਸੰਭਾਲੇ, ਠੀਕ ਹੈ ਨਾ।
ਹੂੰ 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 ਜੀ। ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Dhilwan Television, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਅੱਜ ਅਸੀਂ ਤੁਹਾਨੂੰ ਮਿਲਾਵਾਂਗੇ ਇੱਕ ਹੋਰ ਕਹਾਣੀ ਦੇ ਨਾਲ, ਜਿਹਦੇ ਵਿੱਚ ਇੱਕ ਨੌਜਵਾਨ ਆਪਣਾ ਵਿਆਹ ਕਰਾਉਣ ਦੇ ਲਈ ਅਪੀਲ ਕਰ ਰਿਹਾ ਹੈਗਾ। ਉਹ ਇਸ ਦੁਨੀਆ ਤੇ ਇਕੱਲਾ ਰਹਿੰਦਾ, ਬਿਨਾਂ ਮਾਪਿਆਂ ਤੋਂ ਆਪਣੇ ਬਲਬੂਤੇ ਤੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਜਿਉ ਰਿਹਾ ਹੈਗਾ ਇਮਾਨਦਾਰੀ ਨਾਲ, ਮਿਹਨਤ ਦੇ ਨਾਲ। ਸੋ ਉਸ ਨੌਜਵਾਨ ਦੀ ਇਹ ਖੁਆਇਸ਼ ਆ ਕਿ ਇਸ ਦੁਨੀਆ ਤੇ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਹੋਵੇ ਜਿਹੜੀ ਉਹਦੇ ਦੁੱਖ ਸੁੱਖ ਦੀ ਸਾਥੀ ਹੋਵੇ, ਪਿਆਰ ਕਰਨ ਵਾਲੀ ਹੋਵੇ, ਸੋ ਉਸ ਦੀ ਹਮਸਫਰ ਹੋਵੇ। ਸੋ ਆਓ ਗੱਲਬਾਤ ਕਰਦੇ ਹਾਂ ਉਸ ਨੌਜਵਾਨ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੀ ਨਾਮ ਕੀ ਹੈ ਜੀ ਤੁਹਾਡਾ?
ਆਪਣਾ ਨਾਮ ਹੈ ਜੀ ਮੀਕਾ ਸਿੰਘ।
ਮੇਘਾ ਸਿੰਘ ਜੀ। ਤੇ ਮੇਘਾ ਸਿੰਘ ਜੀ, ਉਮਰ ਕਿੰਨੀ ਹੈ ਜੀ ਤੁਹਾਡੀ?
ਉਮਰ ਆਪਣੀ ਹੈਗੀ ਚਾਲੀ ਸਾਲ ਜੀ।
ਚਾਲੀ ਸਾਲ।
ਹੂੰ।
ਤੇ ਕੰਮ ਕੀ ਕਰਦੇ ਹੋ ਜੀ?
ਕੰਮ ਆਪਾਂ ਖੇਤੀ ਦਾ ਕਰਦੇ ਹਾਂ ਜੀ।
ਖੇਤੀ ਦਾ। ਤੇ ਅੱਛਾ, ਜ਼ਮੀਨ ਕਿੰਨੀ ਹੈ ਜੀ ਤੁਹਾਡੇ ਕੋਲ?
ਹੂੰ। ਜ਼ਮੀਨ ਹੈਗੀ ਆਪਣੇ ਕੋਲ ਦੋ ਕਿੱਲੇ ਜੀ।
ਦੋ ਕਿੱਲੇ ਜ਼ਮੀਨ ਆ। ਤੇ ਮੇਘਾ ਸਿੰਘ ਜੀ, ਤੁਸੀਂ ਅਹ, ਵਿਆਹ ਕਿਉਂ ਕਰਾਉਣਾ ਚਾਹੁੰਦੇ ਹੋ ਜੀ?
ਵੀ ਵਿਆਹ ਮੈਂ ਤਾਂ ਕਰਾਉਣਾ ਚਾਹੁੰਦਾ ਜੀ, ਮੇਰਾ ਘਰ ਵੱਧ ਜੂਗਾ, ਵੀ ਮੈਂ ਹੁਣ ਤਾਂ ਵਧੀਆ ਪਾਇਆ ਮਕਾਨ ਆਪਾਂ, ਅਤੇ ਆਸਰਾ ਹੋ ਜੇ ਮੈਨੂੰ ਵੀ ਪਰਿਵਾਰ ਵਧੀਆ ਮਿਲੇ, ਠੀਕ ਹੈ ਨਾ, ਵੀ ਘਰ ਬੰਨਣ ਜਿਹੇ ਵਾਲੀ ਹੋਵੇ, ਵਧੀਆ ਕੋਈ ਆਸਰਾ ਦੇਣ ਵਾਲੇ ਹੋਣ ਬੰਦੇ, ਠੀਕ ਹੈ ਨਾ।
ਹੂੰ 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 ਜੀ ਜੀ। ਤੇ ਮੇਘਾ ਸਿੰਘ ਜੀ, ਤੁਸੀਂ ਅਹ, ਪਰਿਵਾਰ ਦੇ ਵਿੱਚ ਕਿੰਨੇ ਜੀ ਰਹਿੰਦੇ ਹੋ ਹੁਣ ਇਸ ਟਾਈਮ?
ਅਤੇ ਇਕੱਲਾ ਹੀ ਰਹਿੰਦਾ ਜੀ ਮੈਂ।
ਇਕੱਲੇ ਹੀ ਰਹਿੰਦੇ ਹੋ?
ਹਾਂ, ਇਕੱਲਾ ਹੀ।
ਇਕੱਲੇ ਰਹਿਣਾ ਜੀ ਬੜਾ ਔਖਾ ਹੋ ਜਾਂਦਾ, ਕਿਉਂਕਿ ਸਾਰੇ ਹੀ ਆਪਾਂ ਦੇਖਦੇ ਹਾਂ ਆਸ-ਪਾਸ ਹਨਾ, ਪਰਿਵਾਰਾਂ ਦੇ ਵਿੱਚ ਸਾਰੇ ਲੋਕ ਰਹਿੰਦੇ ਆ ਹਨਾ, ਤੇ ਤੁਸੀਂ ਇਸ ਤਰੀਕੇ ਦੇ ਨਾਲ ਜੇ ਇਕੱਲੇ ਰਹਿੰਦੇ ਹੋ ਤਾਂ ਬਹੁਤ ਔਖਾ ਹੁੰਦਾ ਹੋਣਾ ਜੀ ਤੁਹਾਨੂੰ।
ਹਾਂਜੀ ਹਾਂ ਹਾਂ ਸਹੀ ਗੱਲ ਹੈ। ਹੂੰ ਹੂੰ ਔਖਾ ਤਾਂ ਹੈਗਾ ਜੀ ਬਹੁਤ।
ਹੂੰ ਕਿਵੇਂ ਫੀਲ ਕਰਦੇ ਹੋ ਫਿਰ ਜਦੋਂ ਇਕੱਲੇ ਰਹਿੰਦੇ ਹੋ ਤੇ?
ਅਤੇ ਉਹ ਬਸ ਆਏਂ ਟਾਈਮ ਪਾਸ ਜਿਹਾ ਹੋ ਜਾਂਦਾ ਜੀ ਬਸ।
ਆ, ਅੱਛਾ। ਤੇ ਇ- ਇੱਕ ਸਵਾਲ ਹੋਰ ਮੇਘਾ ਜੀ, ਤੁਸੀਂ ਮ- ਤੁਹਾਡੀ ਉਮਰ ਤੁਸੀਂ ਦੱਸਿਆ ਚਾਲੀ ਸਾਲ ਹਨਾ, ਤੇ ਐਦੂ ਪਹਿਲਾਂ ਤੁਸੀਂ ਵਿਆਹ ਲਈ ਟਰਾਈ ਨਹੀਂ ਕੀਤਾ ਗਾ?
ਹਾਂਜੀ। ਹਾਂ। ਹੂੰ। ਨਹੀਂ, ਉਦੋਂ ਨਾ ਥੋੜ੍ਹਾ ਜਿਹਾ ਕੋਈ ਚੱਕਰ ਸੀਗਾ
ਅੱਛਾ ਜੀ।
ਅਤੇ ਉਹ ਐਂ ਬਸ ਘਰ।
ਬਾਕੀ ਜੇ ਮਾਂ ਪਿਓ ਹੋਵੇ ਤਾਂ ਹਨਾ, ਅਹ ਮਾਂ ਪਿਓ ਹੋਵੇ ਤਾਂ ਉਹ ਲੱਭਦਾ ਰਿਸ਼ਤਾ ਹਨਾ ਤੁਹਾਡੇ, ਤੁਸੀਂ ਇਕੱਲੇ ਰਹਿੰਦੇ ਹੋ, ਮਾਂ ਪਿਓ ਹੈ ਨੀਗਾ, ਤੇ ਕਿਸੇ ਨੇ ਗੌਰ ਨਹੀਂ ਕੀਤੀ ਹੋਣੀ।
ਹਾਂ, ਮਾਂ ਪਿਓ ਦੇ ਸਿਰ। ਹਾਂ, ਲੱਭਦਾ, ਸਹੀ ਗੱਲ ਆ। ਹਾਂ, ਉਹੀ ਆਸਰਾ ਦਿੰਦਾ ਹੁੰਦਾ। ਹਾਂ, ਗੌਰ ਨਹੀਂ ਕੀਤੀ ਵੀ ਜੇ ਮਾਂ ਪਿਓ ਹੁੰਦਾ ਨਾ ਮੇਰਾ, ਫਿਰ ਉਹ ਤਾਂ ਗੌਰ ਕਰ ਲੈਂਦੇ, ਹੁਣ ਨੂੰ ਮੈਂ ਜਵਾਕਾਂ ਨੇ ਲੈਣਾ ਹੁੰਦਾ, ਹੈ ਨਾ।
ਜੀ ਜੀ। ਹੂੰ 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 ਸਹੀ ਹੈ, ਸਹੀ ਹੈ ਜੀ, ਬਿਲਕੁਲ ਜੀ।
ਅਤੇ ਹੁਣ ਕਿੱਥੇ ਇਕੱਲਿਆਂ ਦਾ ਔਖਾ ਹੀ, ਬਹੁਤ ਔਖਾ ਯਾਰ, ਠੀਕ ਹੈ ਨਾ।
ਹਾਂ ਜੀ। ਤੇ ਹਾਂਜੀ।
ਅਤੇ ਆਪਾਂ ਨੂੰ ਵੀ ਘਰ ਵੱਸ ਜੇ ਮੇਰਾ, ਚੱਲ ਮੈਨੂੰ ਵਧੀਆ ਪਰਿਵਾਰ ਮਿਲੇ, ਆਸਰਾ ਦੇਣ ਵਾਲਾ ਹੋਵੇ, ਅਤੇ ਸਾਰਾ ਕੁਛ ਉਹਨਾਂ ਕੋਲ ਹੀ ਰਹਿ ਜਾਣਾ।
ਹੂੰ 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 ਅੱਛਾ, ਕਿੱਦਾਂ ਦੀ ਕੁੜੀ ਚਾਹੁੰਦੇ ਹੋ ਤੁਸੀਂ, ਕਿੱਦਾਂ ਦੀ ਹਮਸਫਰ, ਕਿੱਦਾਂ ਦਾ ਜੀਵਨ ਸਾਥੀ ਚਾਹੁੰਦੇ ਹੋ?
ਕੁੜੀ ਵਾਲੀ ਆਪਾਂ ਨੂੰ ਵੀ ਉਹੋ ਜਿਹੀ ਹੋਵੇ ਕੰਮ ਵਾਲੀ, ਚੰਗਾ ਕੰਮ ਵਾਲੀ ਹੋਵੇ ਅਤੇ ਆਪਣਾ ਵੀ ਇੱਜ਼ਤ ਮਾਣ ਕਰੇ ਸਾਰਿਆਂ ਦਾ ਆਉਣ ਦਾ, ਅਤੇ ਚੰਗਾ ਸਮਝੇ ਸਾਰਿਆਂ ਨੂੰ, ਅਤੇ ਆਪਦਾ ਕੰਮ ਸੰਭਾਲੇ, ਠੀਕ ਹੈ ਨਾ।
ਹੂੰ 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 ਜੀ। ਹੂੰ
ਅਤੇ ਇੰਨਾ ਹੀ ਆ।
ਸੋ ਇਹ ਵੀ ਇੱਕ ਪੁਕਾਰ ਹੈ ਇੱਕ ਇਕੱਲੇ ਦਿਲ ਦੀ, ਜੋ ਤਲਾਸ਼ ਕਰ ਰਿਹਾ ਆਪਣੇ ਜੀਵਨ ਸਾਥੀ ਦੀ। ਜੇ ਤੁਹਾਡੀ ਨਿਗਾਹ ਦੇ ਵਿੱਚ, ਤੁਹਾਡੀ ਜਾਣ ਪਛਾਣ ਦੇ ਵਿੱਚ ਕੋਈ ਇਦਾਂ ਦੀ ਲੜਕੀ ਹੋਵੇ ਜੋ ਇਸ ਤਰ੍ਹਾਂ ਦੇ ਇਮਾਨਦਾਰ, ਵਫਾਦਾਰ ਤੇ ਮਿਹਨਤੀ ਇਨਸਾਨ ਦੀ ਭਾਲ ਕਰ ਰਹੀ ਹੋਵੇ, ਤਲਾਸ਼ ਕਰ ਰਹੀ ਹੋਵੇ ਜੀਵਨ ਸਾਥੀ ਦੀ, ਤਾਂ ਉਸ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ। ਸੋ ਬਹੁਤ ਬਹੁਤ ਧੰਨਵਾਦ।